ਹਾਂਜੀ ਦੋਸਤੋ, ਇਸ ਵੀਡੀਓ ਦੇ ਵਿੱਚ ਅੱਜ ਆਪਾਂ ਤੁਹਾਨੂੰ 3.5 ਮਹੀਨਿਆਂ ਦੀ ਗੱਬਣ ਚੈੱਕ ਪਾਸ, ਚੰਗੀਆਂ ਬਣਤਰਾਂ ਵਾਲੀ ਤੇ ਸੋਹਣੇ ਕੱਦ ਕਾਠ ਵਾਲੀ ਨੁਕਰੀ ਘੋੜੀ ਦਿਖਾਉਣੀ ਆ, ਜਿਹੜੀ ਕਿ ਫਾਰ ਸੇਲ ਆ। ਘੋੜੀ ਆਪ ਸੂਰੇ ਵਾਲਾ ਬਲੱਡ ਲਾਈਨ ਦੇ ਵਿੱਚੋਂ ਆ। ਇਹਦੀ ਜਿਹੜੀ ਉਮਰ ਆ ਤਕਰੀਬਨ 6.5 ਸਾਲ ਆ ਤੇ ਕੱਦ ਇਹਦਾ 62 ਇੰਚ ਤੋਂ ਮਾੜੀ ਮੋਟੀ ਦਬਦੀ ਆ। ਜੇ ਤੁਸੀਂ ਜਾ ਕੇ ਘੋੜੀ ਮਿਣੋਗੇ, ਤਸੱਲੀ ਕਰੋਗੇ ਤਾਂ 61.5 ਇੰਚ ਤੋਂ ਹਾਈਟ ਬਾਹਰ ਨਿਕਲੂ ਤੇ 62 ਇੰਚ ਤੋਂ ਮਾੜੀ ਮੋਟੀ ਨਿੰਮਦੀ ਆ। ਐਂ ਕਹਿ ਲਓ ਵੀ 5.75 ਇੰਚ ਹਾਈਟ ਆ ਇਹਦੀ ਪ੍ਰੋਪਰ ਮਿਣਤੀ ਵਾਲੀ। ਸੋ ਮੂੰਹ ਮਹਾਂਦਰੇ ਦੀ ਘੋੜੀ ਇੱਕ ਤਾਂ ਬੜੀ ਸੋਹਣੀ ਆ, ਕੰਨ ਕੁੰਨ ਸ਼ੌਕੀਨ ਆ, ਦੋਨੇ ਅੱਖਾਂ ਤੋਂ ਬਿੱਲੀ ਆ, ਇੱਕੋ ਜਿਹੀਆਂ ਅੱਖਾਂ ਬਿੱਲੀਆਂ ਨੇ, ਵਾਲ ਭੌਰੀਆਂ ਦੀ ਬਿਲਕੁਲ ਸਾਫ਼ ਆ ਦੋਸਤੋ। ਤੇ ਇਹਦੀ ਜੇ ਮੈਂ ਤੁਹਾਨੂੰ ਗੱਲਬਾਤ ਅੱਗੇ ਹੋਰ ਦੱਸਾਂ ਵੀ ਇਹ 3.5 ਮਹੀਨਿਆਂ ਦੀ ਨੁਕਰੇ ਘੋੜੇ ਆਦਿਲ ਤੋਂ ਚੈੱਕ ਪਾਸ ਆ, ਜਿਹੜਾ ਭਾਗਸਰ ਆਗਾ ਨਿਸ਼ਾਨ ਸਰਪੰਚ ਦੇ ਕੋਲੇ ਘੋੜਾ, ਬੇਤਾਬ ਘੋੜੇ ਦਾ ਬੱਚਾ। ਤਕਰੀਬਨ ਸਾਰੇ ਘੋੜਿਆਂ ਵਾਲੇ ਭਰਾ ਉਹਨੂੰ ਜਾਣਦੇ ਹੀ ਹੋ ਤੁਸੀਂ। ਬੜਾ ਚੰਗਾ ਸੋਹਣੀ ਹਾਈਟ ਦਾ ਨੁਕਰਾ ਘੋੜਾ ਗਾ, ਉਹ ਤੋਂ ਗੱਬਣ ਚੈੱਕ ਪਾਸ ਆ ਇਹ। ਸੋ ਜਿਹੜਾ ਵੀ ਕੋਈ ਚਾਹਵਾਨ ਸੱਜਣ ਘੋੜੀ ਖਰੀਦਣਾ ਚਾਹੁੰਦਾ ਤੇ ਸਾਊ ਸ਼ਰੀਫ ਬਹੁਤ ਆ ਘੋੜੀ, ਜਿੱਥੇ ਖੜ੍ਹਾ ਦਿੰਨੇ ਆ ਜਮਾਂ ਐਨ ਟਿਕ ਕੇ ਸ਼ਾਂਤ ਹੋ ਕੇ ਖੜ੍ਹ ਜਾਂਦੀ ਆ ਤੇ ਸਵਾਰੀ ਦੀ ਸਾਫ਼ ਆ ਬਿਲਕੁਲ, ਤੋਰਾ ਤੂਰਾ ਵਧੀਆ ਤੁਰਦੀ ਆ, ਸਵਾਰੀ ਦੀ ਪਾਸ ਆ। ਕਿਉਂਕਿ ਕਈ ਵਾਰ ਹੁੰਦੇ ਆ ਵੀ ਭਰਾ ਸਵਾਰੀ ਦੇ ਹੱਕ ਨੂੰ ਘੋੜੀ ਲੈਣਾ ਪਸੰਦ ਕਰਦੇ ਆ, ਬੈਠਣਾ ਚੜ੍ਹਨਾ ਪਸੰਦ ਕਰਦੇ ਆ। ਇਹ ਘੋੜੀ ਸਰਸੇ ਏਰੀਏ ਦੇ ਵਿੱਚ ਆ, ਪਿੰਡ ਨਾਨੂਆਣੇ, ਨਾਨੂਆਣਾ ਪਿੰਡ ਆ ਰਾਣੀਆਂ ਦੇ ਕੋਲੇ, ਉੱਥੇ ਬਾਈ ਅੰਮ੍ਰਿਤ ਦੇ ਕੋਲੇ ਆ ਇਹ ਘੋੜੀ। ਸੋ ਆ ਤੁਸੀਂ ਦੇਖ ਸਕਦੇ ਹੋ ਬਾਈ ਦਾ ਬੱਚਾ ਛੋਟਾ ਹੀ ਆ ਹਜੇ ਤੇ ਇਹ ਇਹਨੂੰ ਐ ਲੈ ਕੇ ਤੋਰੀ ਫਿਰਦਾ ਤੇ ਘੋੜੀ ਦੇ ਸੁਭਾਅ ਦਾ ਇੱਥੋਂ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਵੀ ਘੋੜੀ ਉਵੇਂ ਉਵੇਂ ਮਗਰ ਤੁਰੀ ਫਿਰਦੀ ਆ, ਕੁਛ ਚੌੜ ਚੱਪਾ ਨਹੀਂ ਕਰਦੀ, ਸੁਭਾਅ ਦੀ ਬੜੀ ਸ਼ਾਂਤ ਆ। ਤੇ ਗਰਮ ਘੋੜੀਆਂ ਦਾ ਤਾਂ ਵੈਸੇ ਹੀ ਇਸ ਚੀਜ਼ ਤੋਂ ਅੰਦਾਜ਼ਾ ਲਾਇਆ ਜਾਂਦਾ ਵੀ ਬੱਚੇ ਨੂੰ ਨਹੀਂ ਕਈ ਵਾਰ ਖਿੱਚ ਕੇ ਲੈ ਜਾਂਦੀਆਂ ਨੇ। ਸੋ ਨਵੇਂ ਬੰਦਿਆਂ ਦੇ ਰੱਖਣ ਵਾਲੀ ਚੰਗੇ ਕੱਦ ਕਾਠ ਵਾਲੀ ਘੋੜੀ ਆ, ਸਾਫ ਸੁਥਰੀ ਬਹੁਤ ਆ, ਗੁਲਾਬੀਪਣ ਬੜਾ ਤੇ ਮਾੜੇ ਮੋਟੇ ਕਹਿਰੇ ਗਿਣਤੀ ਦੇ 5-7 ਦਾਣੇ ਸਪੌਟ ਹੋਣਗੇ, ਬਾਕੀ ਬਿਲਕੁਲ ਸਾਫ ਆ ਤੇ ਜੱਚਦੀ ਘੋੜੀ ਆ ਮਿੱਤਰੋ। ਤੇ ਬਾਈ ਦੇ ਕੋਲੇ ਇੱਕ ਹੋਰ ਅਲਵੰਦ ਘੋੜੇ ਦੀ ਧੀ ਆ, 63.5, 63.25 ਇੰਚ ਹਾਈਟ ਦੀ, ਉਹ ਘੋੜੀ ਵੀ ਤੁਸੀਂ ਦੇਖ ਸਕਦੇ ਹੋ ਬਾਈ ਦੇ ਕੋਲੇ ਜਾ ਕੇ। ਤੇ ਇੱਕ ਵਛੇਰਾ ਤੇ ਵਛੇਰੀ ਨੁਕਰਾ ਬਾਈ ਦੇ ਕੋਲੇ ਪਦਮ ਘੋੜੇ ਦਾ, ਉਹ ਵੀ ਤੁਸੀਂ ਦੇਖ ਸਕਦੇ ਹੋ, ਕਈ ਵਾਰ ਤੁਹਾਡਾ ਉਹਦਾ ਵਿਚਾਰ ਬਣ ਜੇ। ਤੇ ਬਾਈ ਦਾ ਨੰਬਰ ਨੋਟ ਕਰ ਲਓ ਤੁਸੀਂ ਅੰਮ੍ਰਿਤ ਦਾ, 99914 61234। ਸਰਸੇ ਏਰੀਏ ਦੇ ਵਿੱਚ ਨਾਨੂਆਣਾ ਪਿੰਡ ਆ ਬਾਈ ਦਾ, ਰਾਣੀਆਂ ਕੋਲੇ, ਤੇ ਫੋਨ ਲਾ ਲਿਓ। ਬਾਈ ਦਾ ਕੋਈ ਵਪਾਰ ਵਪੂਰ ਦਾ ਕੰਮ ਨਹੀਂ, ਘਰੇ ਸ਼ੌਂਕ ਨਾਲ ਚਾਰ ਪੰਜ ਘੋੜੀਆਂ ਬਰੀਡਿੰਗ ਵਾਸਤੇ ਰੱਖੀਆਂ ਵੀਆਂ ਨੇ। ਹਾਂ, ਇੰਨਾ ਕੁ ਜ਼ਰੂਰ ਆ ਵੀ 5-4 ਮਹੀਨਿਆਂ ਤੋਂ ਕਦੇ ਕਦਾਈ ਜੇ ਕੋਈ ਚੰਗੀ ਘੋੜੀ ਮਿਲ ਜੇ ਤਾਂ ਵੇਚਣ ਵੂਚਣ ਨੂੰ ਉਵੇਂ ਲਿਆਉਂਦਾ, ਗੱਬਣ ਗੁੱਬਣ ਕਰਾ ਲੈਂਦਾ ਤੇ ਜੇ ਕੋਈ ਚੰਗੇ ਪੈਸੇ ਮਿਲਦੇ ਹੋਣ ਉਹਨੂੰ ਸੇਲ ਵੀ ਕਰ ਦਿੰਦਾ ਇੱਕ ਅੱਧੇ ਜਾਨਵਰ ਨੂੰ। ਰੇਟ ਦੀ ਗੱਲਬਾਤ ਤੁਹਾਡੇ ਨਾਲ ਬਾਈ ਫੋਨ ਤੇ ਕਰੂ। ਘੋੜੀ ਚੰਗੀ ਬਹੁਤ ਆ।